ਹੋਵੇਗਾ। ਵਾਹ ਜੀ ਵਾਹ। ਇਧਰ ਪ੍ਰਦੀਪ ਸਪਲੈਂਡਰ ਤੇ ਕੀਰਤੀ ਬਾੜੋਵਾਲ ਦੇ ਦਰਮਿਆਨ ਯੁੱਧ ਹੈ।
ਦੋਵਾਂ ਦੀ ਖਿੱਚਦੇ, ਦੋਵਾਂ ਦੀ ਖਿੱਚਦੇ।
ਹਾਂਜੀ, ਨਰਿੰਦਰ ਸਿੰਘ, ਸਾਡੇ ਨਰਿੰਦਰ ਚੇਲਾ ਜੀ, ਉਹਨਾਂ ਨੂੰ ਬੇਨਤੀ ਹੈ ਮਿਹਰਬਾਨੀ ਕਰਕੇ ਸਟੇਜ ਤੇ ਜਾ ਕੇ ਆਪਣਾ ਸਨਮਾਨ ਜ਼ਰੂਰ ਲੈ ਲੈਣ।
ਕੁਸ਼ਤੀ ਘੁਲਦੇ ਦੀਆਂ ਫੋਟੋ ਜ਼ਰੂਰ ਖਿੱਚਦੇ ਇਹਨਾਂ ਦੋਵਾਂ ਦੀਆਂ, ਚੰਗੀਆਂ ਹੀ ਖਿੱਚਦੇ।
ਨਰਿੰਦਰ ਚੇਲਾ ਜੀ, ਜੱਸੇ ਇੱਕ ਵਾਰ ਹੱਥ ਖੜਾ ਕਰੀ ਮੇਰਾ ਵੀਰ, ਤੇ ਤਾੜੀ ਜ਼ੋਰਦਾਰ ਮਾਰਦੇ ਹੋ। ਮਾਝੇ ਦਾ ਮਝੈਲ ਹੈ, 3441 ਕਿਲੋਮੀਟਰ ਆ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ। ਮੁੰਡੇ ਦੀ ਤੂਤੀ ਬੋਲਦੀ ਹੈ, ਤਾੜੀ ਜ਼ੋਰਦਾਰ ਮਾਰਾਂਗੇ। ਔਰ ਦੂਸਰੇ ਪਾਸੇ ਸ਼ਮਸ਼ੇਰ ਦੀਨਾ ਨਗਰ ਹੈ, ਇਹ ਵੀ ਮਾਝੇ ਦਾ ਮਝੈਲ ਆ। ਦੋਨੇ ਮੱਲ ਮਾਝੇ ਦੇ ਮਝੈਲ ਹੈ। ਐਨ ਸਿਰੇ ਦੀ ਕੁਸ਼ਤੀ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ, ਇਹ ਤਾੜੀ ਜ਼ੋਰਦਾਰ ਮਾਰੀ ਇਹਨਾਂ ਮੱਲਾਂ ਦੇ ਲਈ। ਵੱਡੇ ਮਾਣ ਨੇ, ਕੱਲੀ ਕੱਲੀ ਮਾਣਮੱਤੀ ਸ਼ਖਸੀਅਤ ਦਾ ਵੱਡਾ ਸਤਿਕਾਰ। ਇੱਕ ਯਾਦਗਾਰੀ ਤਸਵੀਰ ਹੋਣ ਜਾ ਰਹੀ ਹੈ ਇਹਨਾਂ ਚਿਹਰਿਆਂ ਦੇ ਨਾਲ। ਇਹ ਕੁਸ਼ਤੀ ਬੜੇ ਟੌਪ ਦੀ ਜਿਹੜੀ ਸ਼ੁਰੂ ਹੋਈ ਆ। ਅੱਜ ਦੀ ਝੰਡੀ ਦੀ ਕੁਸ਼ਤੀ ਕੀਰਤੀ ਬਾੜੋਵਾਲ ਤੇ ਦੂਸਰੇ ਪਾਸੇ ਪ੍ਰਦੀਪ ਜੀਰਕਪੁਰ ਦੀ ਜਿਹੜੀ ਕੁਸ਼ਤੀ ਚੱਲਦੀ ਹੈ।
ਇੱਕ ਮੁੰਡੇ ਦੀ ਤਿੰਨਾਂ ਦੀ ਖਿੱਚਦੇ। ਭਲਵਾਨ ਭਲਵਾਨ ਦਾ ਮੁੰਡਾ ਅੱਗੇ ਅੱਗੇ ਜਾ ਖਿੱਚਦੇ,
ਆ ਵੀ ਕੁਸ਼ਤੀ ਸਿਰਾ ਚੱਲਦੀ ਹੈ, ਪਰ ਝੰਡੀ ਦੀ ਕੁਸ਼ਤੀ ਦੇ ਦੋਨੇ ਮੱਲ ਐਨ ਸਿਰਾ ਕਰਵਾ ਰਹੇ ਆ।
ਅੱਗੇ ਜਾ ਖਿੱਚਦੇ।
ਪੰਜਾਬ ਦੇ ਵਿੱਚ 12,472 ਨਗਰ ਹੈ ਤੇ ਅੱਜ ਔੜ ਦੀ ਧਰਤੀ ਦੇ ਵਿੱਚ ਵੱਡੀ ਰੌਣਕ ਲੱਗੀ ਹੋਈ ਹੈ। ਤੇਲੂ 6,38,596 ਪਿੰਡ ਨੇ ਪੂਰੇ ਹਿੰਦੁਸਤਾਨ ਦੇ। ਅੱਜ ਕਹਿੰਦੇ ਵੱਡਾ ਮਾਣ ਔੜ ਦੀ ਧਰਤੀ ਦੇ ਵਿੱਚ, ਜਿਹੜੇ ਪਹੁੰਚੇ ਨੇ ਵੱਡਾ ਸਤਿਕਾਰ ਹੈ, ਜਿਹੜੇ ਨਹੀਂ ਪਹੁੰਚੇ ਲਾਈਵ ਦੇਖ ਰਹੇ ਆ, ਪਰ ਸਿਰਾ ਹੋ ਰਿਹਾ ਇਹ ਦੰਗਲ। ਇੱਕ ਪਾਸੇ ਸ਼ਮਸ਼ੇਰ ਦੀਨਾ ਨਗਰ ਤੇ JASSA PATTI, ਦੋਨਾਂ ਦਾ ਵੇਟ ਇੱਕੋ ਜਿਹਾ, ਕੱਦ ਕਾਠ ਇੱਕੋ ਜਿਹਾ, ਸਰੀਰ ਇੱਕੋ ਜਿਹਾ, ਗੇਮ ਇੱਕੋ ਹੀ ਹੈ, ਪਰ ਇਧਰਲੇ ਪਾਸੇ ਜਿੱਤ ਹਾਰ ਕਿਹਦੇ ਹੱਥ ਵਿੱਚ ਆਉਂਦੀ ਹੈ, ਇਹ ਗੱਲ ਸਮੇਂ ਦੀ ਹੋਣੀ ਹੈ। ਝੰਡੀ ਦੀ ਕੁਸ਼ਤੀ ਦੀ ਵੱਡੀ ਸ਼ੁਰੂਆਤ ਹੋ ਚੁੱਕੀ ਹੈ। ਇਲਾਕੇ ਭਰ ਤੋਂ ਜਿੰਨੇ ਚਿਹਰੇ ਜੁੜੇ ਆ, ਸਭ ਦਾ ਬਹੁਤ ਬਹੁਤ ਧੰਨਵਾਦ। ਐਨ ਮਾਣਮੱਤੀਆਂ ਸ਼ਖਸੀਅਤਾਂ ਨੇ ਵੱਡਾ ਮਾਣ ਦਿੱਤਾ ਹੈ। ਬਈ ਮੱਲੋ ਇੱਕ ਵਾਰ ਤਾੜੀ ਜ਼ੋਰਦਾਰ ਮਾਰਦੇ ਦੋਨਾਂ ਮੱਲਾਂ ਦੇ ਲਈ, ਬਈ ਯੁੱਧ ਸ਼ੁਰੂ ਹੋ ਚੁੱਕਾ ਹੈ।
ਲਓ ਸ਼ਮਸ਼ੇਰ ਦੀਨਾ ਨਗਰ ਤੇ ਜੱਸਾ ਪਹਿਲਵਾਨ ਪੱਟੀ, ਸ਼ਿੰਦੇ ਪਹਿਲਵਾਨ ਦਾ ਸੁਪੁੱਤਰ ਹੈ, ਜਿਹਨੇ ਕੁੰਡੇ ਪਾ ਪਾ ਕੇ ਦੁਨੀਆ ਮਨਾਈ ਹੈ, ਜਿਹਨੇ ਕੁੰਡੇ ਪਾ ਪਾ ਕੇ ਦੁਨੀਆ ਮਨਾਈ ਹੈ। ਕਿ ਬਾਪੂ ਜੀ ਨੂੰ ਪੁੱਤ ਉੱਤੇ ਮਾਣ ਹੈਗਾ ਬੜਾ ਜੀ, ਜਿੱਤ ਲਈ ਆ ਗੱਡੀ ਕਰ ਟਰੈਕਟਰ ਵੀ ਇਹ ਖੜਾ ਜੀ। ਕਿ ਮੋਟਰਸਾਈਕਲ ਝੋਟੀਆਂ ਦੀ ਲਾਈਓ ਕੁੜੀ ਕਤਾਰਿਆ, ਮਾਂ ਕਰੇ ਮਾਣ ਪੁੱਤ ਛਿੰਝਾਂ ਦਾ ਸ਼ਿੰਗਾਰਿਆ। ਕਿ ਸ਼ੇਰੇ ਗਹਿਲ ਮਜਾਰੀ ਮੁੰਡਾ ਇੱਕ ਨੰਬਰ ਜੋੜਦਾ, ਤੇ ਪੱਟੀ ਵਾਲਾ ਜੱਸਾ ਵੀਰ ਟੀਸੀ ਵਾਲੇ ਤੋੜਦਾ, ਤੇ ਪੱਟੀ ਵਾਲਾ ਜੱਸਾ ਵੀਰ ਟੀਸੀ ਵਾਲੇ ਤੋੜਦਾ।
ਲੈ ਫੜ ਦੇ ਗੱਲ ਹਨਾ
ਹਾਂਜੀ, ਕਿੰਨਾ ਸਮਾਂ ਬਾਕੀ ਹੈ?
ਕਰ ਦਵੇ ਰਿਕਾਰਡਿੰਗ,
ਕਿਸ਼ਨ ਕੋਚ ਸਾਹਿਬ ਨੇ ਦਿੱਤਾ ਕਿੰਨਾ ਸਮਾਂ ਬਾਕੀ ਹੈ ਚੱਲਦੀ ਕੁਸ਼ਤੀ ਦਾ? 4 ਮਿੰਟ ਬਾਕੀ ਹੈ, 4 ਮਿੰਟ ਬਾਕੀ ਹੈ।
ਕਰ ਦਵੇ ਰਿਕਾਰਡਿੰਗ, ਕਰਨੀ ਪੈਣੀ ਰਿਕਾਰਡਿੰਗ।
ਪ੍ਰਦੀਪ ਜੀਰਕਪੁਰ ਤੇ ਨਾਲ ਕੀਰਤੀ ਬਾਹਰਵਾਲ, ਇਧਰ ਸ਼ਮਸ਼ੇਰ ਦੀਨਾ ਨਗਰ ਤੇ ਜੱਸਾ ਪੱਟੀ। ਹਾਂਜੀ ਹਾਂਜੀ, ਕੁਸ਼ਤੀ ਵੇਖ ਲਓ ਜੀ, ਕੋਚਾਂ ਨੂੰ ਪੈਸੇ ਬਾਅਦ ਚ ਆਪਾਂ ਫੜਾ ਦਿੰਦੇ, ਹੁਣ ਕੋਈ ਨਹੀਂ।
ਅਰਮਾਨ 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 ਮਗਰ ਦੇਖੀ ਜਾਈਏ, ਸਾਈਡ ਤਾਂ ਨਹੀਂ ਚੇਂਜ ਕਰਦਾ।
ਕੁਸ਼ਤੀ ਵੇਖੋ ਹੁਣ, ਜ਼ਬਰਦਸਤ ਕੁਸ਼ਤੀ ਹੈ ਦੋਨੋਂ ਮੱਲਾਂ ਦੇ ਦਰਮਿਆਨ ਹੈ।
ਉਹ ਜਿਹੜਾ ਉੱਪਰ ਖੜਾ, ਜਿਹੜਾ ਉੱਪਰ ਖੜਾ, ਇੱਧਰ ਦੇਖ।
ਇੱਕ ਪਾਸੇ ਕੀਰਤੀ ਤੇ ਦੂਸਰੇ ਪਾਸੇ ਮਜਨ।
ਇਸ ਵੇਲੇ ਮੇਰੇ ਵੀਰੋ ਪ੍ਰਦੀਪ ਸਪਲੈਂਡਰ ਜੀਰਕਪੁਰ, ਜੱਸਾ ਪੱਟੀ ਤੇ ਸ਼ਮਸ਼ੇਰ ਦੇ ਦਰਮਿਆਨ ਯੁੱਧ ਜਿਹੜਾ ਚੱਲਦਾ ਅਖਾੜੇ ਵਿੱਚ।
ਅਰਮਾਨ, ਅਰਮਾਨ, ਦੇਖੋ ਜਿਹੜਾ ਸਾਹਮਣੇ ਖੜਾ ਡਾਇਰੈਕਸ਼ਨ ਨਹੀਂ ਚੇਂਜ ਕਰਦਾ।
ਵਾਹ ਜੀ ਵਾਹ, ਕਿ ਗੱਭਰੂ ਵਿੱਚ ਅਖਾੜਿਆਂ ਮੁੱਕਦੇ ਨੇ, ਨਾਲ ਮਿਹਨਤਾਂ ਮਾੜੀਆਂ ਸ਼ਿੰਗਾਰੀਆਂ ਨੇ।
ਬਸ ਠੀਕ ਆ, ਮੋਹਰੇ ਖੜਾ ਮੈਂ।
ਉਸਤਾਦ ਲੋਕਾਂ ਨੂੰ ਕਰਾਂ ਲੱਖ ਵਾਰ ਮੈਂ ਸਜਦੇ, ਰੀਝਾਂ ਨਾਲ ਜੋ ਕਰਾਉਂਦੇ ਤਿਆਰੀਆਂ ਨੇ।
ਨਹੀਂ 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 ਨਹੀਂ, ਤੂੰ ਨਹੀਂ ਜਾਣਾ ਕਿਤੇ ਵੀ।
ਹਰ ਦੰਗਲ ਹਰ ਮੇਲੇ ਦੀ ਖਬਰ ਰੱਖਦੇ ਤੇ ਕੁਸ਼ਤੀ ਸ਼ਕੀਨਾਂ ਦੀਆਂ ਗੱਲਾਂ ਨਿਆਰੀਆਂ ਨੇ। ਕਿ ਸ਼ੇਰੇ ਗੈਲ ਮਜਾਰੀ ਹੋਰ ਗੇਮ ਨਹੀਂ ਪਾਉਂਦੀ, ਸਾਨੂੰ ਛਿੰਝਾਂ ਹੀ ਜਾਨੋਂ ਪਿਆਰੀਆਂ ਨੇ, ਸਾਨੂੰ ਕੁਸ਼ਤੀਆਂ ਹੀ ਜਾਨੋਂ ਪਿਆਰੀਆਂ ਨੇ। ਲਓ ਜਾਨੋਂ ਪਿਆਰੀਆਂ ਨੇ ਕੁਸ਼ਤੀਆਂ ਕਹਿੰਦੇ ਪੰਜਾਬੀਆਂ ਨੂੰ, ਚੱਲਦੀਆਂ ਹੋਈਆਂ ਕੁਸ਼ਤੀਆਂ। ਇੱਕ ਪਾਸੇ ਸ਼ਮਸ਼ੇਰ ਦੀਨਾ ਨਗਰ ਤੇ ਦੂਜੇ ਪਾਸੇ ਸ਼ਿੰਦੇ ਪਹਿਲਵਾਨ ਦਾ ਸੁਪੁੱਤਰ ਪੱਟੀ ਵਾਲੀ, ਸ਼ਿੰਦੇ ਦਾ ਸੁਪੁੱਤਰ ਕਹਿੰਦੇ ਵੀ ਜੱਸਾ ਮੇਰੇ ਵੀਰੋ, ਵੱਡਾ ਮੱਲ ਹੈ ਕਹਿੰਦੇ ਵੀ।
ਤੇਲੂ ਆਪਾਂ ਧੰਨਵਾਦ ਕਰੀਏ ਦਵਿੰਦਰ ਸਿੰਘ ਜੀ ਲਾਲੀ ਮਨੀਲਾ, ਡਾਕਟਰ ਰਕੇਸ਼ ਜੀ, ਰਾਜਕੁਮਾਰ ਭਨੋਟ ਜੀ, ਜਸਪਾਲ ਪਾਲ ਸਵੀਟ ਸ਼ਾਪ ਦਾ, ਸਤਨਾਮ ਸਿੰਘ ਜੀ, ਕੁਲਦੀਪ ਸਿੰਘ ਜੀ ਸੈਕਟਰੀ ਸਾਹਿਬ, ਜਿਨ੍ਹਾਂ ਦੇ ਵੱਲੋਂ ਸੋਨੇ ਦੀਆਂ ਮੁੰਦੀਆਂ ਨੇ।
ਭਾਜੀ ਮੋਹਰੇ ਤਾਂ ਖੜਾ, ਮੋਹਰੇ ਤਾਂ ਖੜਾ। ਜੱਸੇ ਦੀ ਕੁਸ਼ਤੀ ਨਹੀਂ ਹੋਣ ਦੇਣੀ, ਬਾਕੀ ਜਿਹੜੀ ਮਰਜ਼ੀ ਕਰੀ ਜਾਣਾ।
ਉੱਥੇ ਧੰਨਵਾਦ ਅੱਗੇ ਅਸ਼ੋਕ ਕੁਮਾਰ ਸੋਗੀ ਜੀ, ਪਲਸਰ ਮੋਟਰਸਾਈਕਲ, ਸਵਰਗਵਾਸੀ ਜੋਗਿੰਦਰ ਰਾਮ ਪ੍ਰਜਾਪਤੀ ਤੇ ਸਵਰਗਵਾਸੀ ਮਹਿੰਦਰ ਰਾਮ ਜੀ ਪ੍ਰਜਾਪਤੀ।
ਉਹ ਮਗਰ ਧਿਆਨ ਰੱਖੀ, ਭਲਵਾਨ ਨਾ ਭੱਜਣ ਵਿੱਚ ਆ ਕੇ।
ਸੋਨੂੰ LIC ਦੇ ਪਰਿਵਾਰ ਵੱਲੋਂ ਇੱਕ ਮੋਟਰਸਾਈਕਲ ਹੈ। ਸੁਰਜੀਤ ਸਿੰਘ ਜੀ ਬਾਨਾ, ਸਾਡੇ ਗਗਨਦੀਪ ਦੇ ਫਾਦਰ ਸਾਹਿਬ ਕੈਨੇਡਾ ਵਾਲੇ, ਉਹਨਾਂ ਦੇ ਵੱਲੋਂ ਇੱਕ ਮੋਟਰਸਾਈਕਲ ਹੈ। ਸੰਤੋਖ ਸਿੰਘ ਜੀ ਉੱਪਲ, ਬ੍ਰਦਰ ਦਵਿੰਦਰ ਸਿੰਘ ਜੀ ਉੱਪਲ, ਇਹਨਾਂ ਦੇ ਵੱਲੋਂ ਵੀ ਇੱਕ ਮੋਟਰਸਾਈਕਲ ਹੈ। ਨੀਲਾ ਹਲਵਾਈ ਤੇ ਅਮਰ ਸ਼ਕਤੀ ਹੁਣਾਂ ਵੱਲੋਂ ਵੀ ਇੱਕ ਮੋਟਰਸਾਈਕਲ ਹੈ। ਰਾਜੂ ਤੇ ਦੇਸਰਾਜ ਜੀ, ਇਹਨਾਂ ਵੱਲੋਂ ਵੀ ਇੱਕ ਮੋਟਰਸਾਈਕਲ ਹੈ। ਕ੍ਰਿਸ਼ਨ ਕੁਮਾਰ ਤੇ ਮਨਜਿੰਦਰ ਜੀ, ਇਹਨਾਂ ਦੇ ਵੱਲੋਂ ਵੀ ਇਸ ਸਾਲ ਦੇ ਮੋਟਰਸਾਈਕਲ ਲਈ ਸਾਰੇ ਚਿਹਰਿਆਂ ਦਾ ਵੱਡਾ ਧੰਨਵਾਦ, ਜਿਨ੍ਹਾਂ ਦੇ ਵੱਲੋਂ ਵੱਡਾ ਯੋਗਦਾਨ ਹੈ।
ਜੇ ਲਾਈਵ ਚਲਾਉਣਗੇ ਨਾ, ਮੈਂ ਸਾਰੀ ਕੁਸ਼ਤੀ ਦੇ ਮੋਹਰੇ ਖੜਾ ਭਾਜੀ।
ਵਾਹ ਜੀ ਵਾਹ, ਇਹਦੇ ਪਾਸੇ ਚੱਲਦੀਆਂ ਹੋਈਆਂ ਕੁਸ਼ਤੀਆਂ ਤੇ ਇਧਰ ਪਾਲ ਸਵੀਟ ਸ਼ਾਪ ਆਉਣ ਵਾਲੇ ਕਹਿੰਦੇ ਵੀ ਇੱਕ 1100 ਰੁਪਏ ਦਾ ਧੜ ਆਵੇਗਾ, 1100 ਪੁੱਜਦਾ ਕੀਤਾ, ਬਹੁਤ ਬਹੁਤ ਧੰਨਵਾਦ ਹੈ। ਜੱਸੇ ਤੇ ਜਮਸ਼ੇਰ ਦੀ ਜਿਹੜੀ ਕੁਸ਼ਤੀ ਚੱਲਦੀ ਹੈ, ਜਿਹੜਾ ਮੱਲ ਜਿੱਤੂਗਾ ਉਹਨੂੰ 1100 ਰੁਪਏ ਦਿੱਤਾ ਜਾਵੇਗਾ ਪਾਲ ਸਵੀਟ ਸ਼ਾਪ ਵੱਲੋਂ।
ਨਿੰਦੇ ਨੂੰ ਫੋਨ ਕਰੋ ਕਿ ਫੋਟੋ ਤਾਂ ਖਿੱਚ ਲੈ ਬਹਿ ਬੂ ਕੇ।
ਲਓ ਇਸ ਵੇਲੇ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਕਹਿੰਦੇ ਵੀ ਨਾਯਨ ਕੀਰਤੀ ਵੀ ਹੈ, ਦੂਜੇ ਪਾਸੇ ਪ੍ਰਦੀਪ ਹੈ ਤੇ ਪਰਲੇ ਪਾਸੇ ਕੁਸ਼ਤੀ ਚੱਲਦੀ ਹੈ ਜੱਸਾ ਪਹਿਲਵਾਨ ਪੱਟੀ ਤੇ ਸ਼ਮਸ਼ੇਰ ਪਹਿਲਵਾਨ ਦੀਨਾ ਨਗਰ।
ਫੋਨ ਕਰ ਦੋ।
ਚੱਲਦੀ ਹੋਈ ਕੁਸ਼ਤੀ ਨਾਲ ਨੌਜਵਾਨਾਂ ਦੇ ਦਰਮਿਆਨ ਗੋਰਾ ਸ਼ੇਰਗਿੱਲ ਵੀ ਪੁੱਜ ਗਿਆ, ਜੱਸਾ ਯੂਕੇ ਤੇ ਬਹਾਦਰ ਯੂਕੇ ਬਜਾਰੇ ਵਾਲੇ ਵੀ ਵੀਰ ਪੁੱਜੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਦੇਖਾਂਗੇ ਵੀ ਆਹ ਨੌਜਵਾਨਾਂ ਦੇ ਦਰਮਿਆਨ ਇਸ ਵੇਲੇ ਸਿਰੇ ਦਾ ਯੁੱਧ ਚੱਲ ਰਿਹਾ ਹੈ ਕਿ ਚੰਗੇ ਕੰਮਾਂ ਵਿੱਚ ਲਾ ਤੂੰ ਜਿੰਦ ਆਪਣੀ, ਮਾਰ ਮਿਹਨਤਾਂ ਤੋਂ ਮੱਲ ਸਟਾਰ ਬਣ ਜਾ, ਜਿਹਦਾ ਦੰਗਲਾਂ ਵਿੱਚ ਪੂਰਾ ਨਾ ਚੱਲੇ, ਮੱਲ ਪਰਮਿੰਦਰ ਡੂਮ ਸ਼ੇੜੀ ਜਿਹਾ ਤੂੰ ਸ਼ਾਨਦਾਰ ਬਣ ਜਾ। ਛਾਤੀ ਕਰ ਚੌੜੀ ਸੋਨੂ ਦਿੱਲੀ ਦੇ ਵਾਂਗ, ਬਿਰਜੂ ਦਿੱਲੀ ਵਾਂਗ ਅੱਗ ਦਾ ਅੰਗਿਆਰ ਬਣ ਜਾ। ਵਾਂਗ ਕਮਲ ਤੇ ਲੱਡੂ ਤੇਰਾ ਵੀ ਨਾ ਚੱਲੂ, ਉਸਤਾਦ ਨੂੰ ਰੱਬ ਮੰਨ ਕੇ ਤੂੰ ਮਿਹਨਤਾਂ ਦਾ ਯਾਰ ਬਣ ਜਾ। ਕਿ ਸਾਹਮਣੇ ਕੁਹਾੜੀ ਜਿਹਾ ਵੱਖਰਾ ਰੋਬ ਰੱਖੀ, ਪੰਮੇ ਦੇ ਵਾਂਗ ਤੂੰ ਤਾਕਤਵਾਰ ਬਣ ਜਾ।
ਅਰਮਾਨ ਹਾਈ ਦਿਖਾਣੀ ਆ, ਦਿਖਾਣੀ ਆ।
ਕਿ ਸ਼ੇਰੇ ਗੈਰ ਮਜਾਰੀ ਦੁਨੀਆ ਮਿਸਾਲ ਦੇਵੇ, ਜੱਸੇ ਪੱਟੀ ਜਿਹਾ ਤੂੰ ਸੁਪਰਸਟਾਰ ਬਣ ਜਾ, ਸ਼ਮਸ਼ੇਰ ਦੀਨਾ ਨਗਰ ਜਿਹਾ ਤੂੰ ਸੁਪਰਸਟਾਰ ਬਣ ਜਾ। ਸੁਪਰ ਤੇ ਡੁਪਰ ਦਾ ਮੁਕਾਬਲਾ ਇਸ ਵੇਲੇ ਕਹਿੰਦੇ ਵੀ ਅਖਾੜੇ ਵਿੱਚ ਚੱਲ ਰਿਹਾ ਹੈ, ਮੱਲ ਘੁਲ ਰਿਹਾ ਹੈ। ਲੈ ਵੀ ਕਰਮਵੀਰ ਸ਼ੇਰ ਗਾੜੀ ਨਾ ਮੱਲਾਂ ਦੇ,
ਲਾ ਦੋਨੇ ਪਾਸੇ ਸਿਰੇ ਦੀਆਂ ਕੁਸ਼ਤੀਆਂ ਨੇ, ਇੱਕ ਪਾਸੇ ਕੀਰਤੀ ਬਾੜੋਵਾਲ ਤੇ ਪ੍ਰਦੀਪ ਸਪਲੈਂਡਰ, ਜਿਹਨੂੰ ਪਿਆਰ ਦੇ ਨਾਲ ਆਖਦੇ ਆ, ਕੁਸ਼ਤੀ ਦਾ ਪੂਰਾ ਯੁੱਧ ਚੱਲਦਾ ਹੈ। JASSA PATTI ਤੇ ਸ਼ਮਸ਼ੇਰ ਦੀਨਾਨਗਰ ਦੋਨੇ ਮਾਝੇ ਦੇ ਮਝੈਲ ਨੇ। ਅੱਜ ਪੰਜਾਬ ਦੇ ਵਿੱਚ ਕੱਲੇ ਕੱਲੇ ਕੋਨੇ ਤੋਂ ਜਿੰਨੇ ਵੀ ਮੱਲ ਪੁੱਜੇ ਹੈ, ਸਭ ਦਾ ਵੱਡਾ ਸਤਿਕਾਰ ਹੈ, ਜਿਨ੍ਹਾਂ ਨੇ ਵੱਡਾ ਮਾਣ ਦਿੱਤਾ ਹੈ ਔਰ ਕੁਸ਼ਤੀਆਂ ਸਿਰੇ ਦੀਆਂ ਨੇ।
ਲੈ ਆਉਂਦਾ। ਓ ਯਾਰ ਤੂੰ ਨਾ ਬੋਲਿਆ ਕਰ, ਤੈਨੂੰ ਸਾਰਿਆਂ ਨੇ ਕਹਿਣ ਲੱਗਣਾ।
ਰੱਖ ਭਰੋਸਾ ਪਹਿਲਵਾਨਾਂ ਤੂੰ ਨੀਲੀ ਛਤਰੀ ਵਾਲੇ ਤੇ, ਇੱਕ ਦਿਨ ਤੈਨੂੰ ਮਿਲੂ ਤਰੱਕੀ ਸਖਤ ਘਾਲਣਾ ਘਾਲੇ ਤੇ।
ਤੂੰ ਨਾ ਬੋਲਿਆ ਕਰ, ਤੈਨੂੰ ਸਾਰਿਆਂ ਨੇ ਕਹਿਣ ਲੱਗਣਾ। ਸਾਡੀ ਗੱਲ ਕੁਝ ਹੋਰ ਆ, ਸਾਨੂੰ ਸਾਰੇ ਜਾਣਦੇ ਆ।
ਚਰਚਾ ਤੇਰੀ ਹੋਊ ਟੀਵੀ ਵਿੱਚ ਅਖਬਾਰਾਂ ਦੇ, ਨਿੱਤ ਸੁਨੇਹੇ ਫੋਨ ਆਉਣਗੇ ਸੁਪਰਸਟਾਰਾਂ ਦੇ।
ਨਹੀਂ ਨਹੀਂ ਨਹੀਂ, ਬੋਲਣਾ ਹੀ ਨਹੀਂ, ਬਸ ਚੁੱਪ।
ਇੱਕ ਦਿਨ ਤੇਰੀ ਕੀਤੀ ਮਿਹਨਤ ਰੰਗ ਲਿਆਵੇਗੀ, ਰਾਜੇ ਖੇਲੇ ਦੀ ਗੱਲ ਮਿੱਤਰਾ ਚੇਤੇ ਆਵੇਗੀ।
ਇੱਕ ਦਿਨ ਤੇਰੀ ਕੀਤੀ ਮਿਹਨਤ ਰੰਗ ਲਿਆਵੇਗੀ, ਰਾਜੇ ਖੇਲੇ ਦੀ ਗੱਲ ਚੇਤੇ ਆਵੇਗੀ।
ਹੈੱਡਫੋਨ ਲਵਾਈ ਅਰਮਾਨ ਨੂੰ।
ਇਹ ਕੁਸ਼ਤੀ ਜਿਹੜੀ ਪੁਆਇੰਟ ਤੇ ਹੋਣ ਜਾ ਰਹੀ ਹੈ, ਕੀਰਤੀ ਤੇ ਪ੍ਰਦੀਪ ਸਪਲੈਂਡਰ ਦੀ ਕੁਸ਼ਤੀ ਜਿਹੜੀ ਪੁਆਇੰਟ ਤੇ ਹੋਣ ਜਾ ਰਹੀ ਹੈ। ਇਹ ਚ ਲੰਗੋਟਾ ਨਹੀਂ ਫੜਿਆ ਜਾਵੇਗਾ। ਮੈਂ ਨੋਟ ਕਰ ਲਓ, 2 ਮਿੰਟ ਪੁਆਇੰਟ ਤੇ, ਸਿਰਫ 2 ਮਿੰਟ ਪੁਆਇੰਟ ਤੇ ਹੋਊਗੀ। ਲਓ ਇਹਦੇ ਪਾਸੇ ਬੜੀ ਸ਼ਾਨਦਾਰ ਕੁਸ਼ਤੀ ਚੱਲਦੀ ਹੋਈ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨੀ ਵੀ ਸੰਗਤ ਦੂਰੋਂ ਦਰਾਜੋਂ ਚੱਲ ਕੇ ਆਈ ਹੈ, ਸੰਗਤ ਨੇ ਆਪਣਾ ਪੈਟਰੋਲ ਵੀ ਫੂਕਿਆ, ਗੱਡੀਆਂ 'ਚ ਡੀਜ਼ਲ ਵੀ ਫੂਕਿਆ ਇਹਦੀਆਂ ਕੁਸ਼ਤੀਆਂ ਦੇਖਣ ਲਈ, ਦੰਗਲ ਦੇਖਣ ਲਈ। ਜਿੰਨੀ ਵੀ ਸੰਗਤ ਖੜੀ, ਇੱਕ ਵਾਰੀ ਸੰਗਤ ਦੇ ਨਾਂ ਤੇ ਤਾੜੀ ਮਾਰਦੇ। ਜਿੱਥੇ 4 ਤੋਂ ਵੱਧ ਬੰਦੇ ਇਕੱਠੇ ਹੋਣ, ਉਹ ਕਹਿੰਦੇ ਪ੍ਰਮਾਤਮਾ ਦਾ ਰੂਪ ਧਾਰਨ ਕਰ ਲੈਂਦੀ ਹੈ। ਤੇ ਇੱਕ ਸੰਗਤ ਨੂੰ ਬੇਨਤੀ ਹੈ ਵੀ ਜਦੋਂ ਵੀ ਕੋਈ ਤੁਹਾਡੇ ਕੋਲ ਕੁਝ ਵੀ ਮੰਗਦਾ ਹੋਵੇ, ਉਹਨੂੰ ਦੇ ਦਿਆ ਕਰੋ, ਕਿਉਂਕਿ ਇੰਨਾ ਸ਼ੁਕਰ ਕਰੋ ਪ੍ਰਮਾਤਮਾ ਨੇ ਤੁਹਾਨੂੰ ਦੇਣ ਵਾਲਿਆਂ 'ਚ ਰੱਖਿਆ, ਮੰਗਣ ਵਾਲਿਆਂ 'ਚ ਨਹੀਂ ਰੱਖਿਆ। ਤੇ ਜਦੋਂ ਵੀ ਕੋਈ ਦੂਸਰਾ ਰੱਬ ਦੇ ਘਰ ਦਾ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ। ਤੇ ਅਸ਼ੋਕ ਕੁਮਾਰ ਸ਼ੋਕੀ ਜੀ ਉਹਨਾਂ ਦੇ ਪਰਿਵਾਰ ਵੱਲੋਂ ਸਾਬਕਾ ਸਰਪੰਚ ਸਾਹਿਬ ਪੰਜਾਬੀ ਬੋਲਾਂ ਦਾ ਵੱਡਾ ਮਾਣ ਕਰਕੇ ਗਏ ਹੈ। ਲਓ ਇਧਰਲੇ ਪਾਸੇ JASSA PATTI ਤੇ ਪਰਲੇ ਪਾਸੇ ਕਹਿੰਦੇ ਵੀ 2 ਮਿੰਟ ਪੁਆਇੰਟ ਤੇ ਕੁਸ਼ਤੀ ਹੈ। ਘੁੰਮ ਫਿਰ ਕੇ ਰਾਜੂ ਭਾਜੀ, ਘੁੰਮ ਫਿਰ ਕੇ ਰਾਜਕੁਮਾਰ ਰਾਜੂ ਭਾਜੀ, ਉਹਨਾਂ ਦਾ ਧੰਨਵਾਦ ਹੈ। ਔਰ ਇਸ ਵਾਰ ਕਹਿੰਦੇ ਵੀ ਸਪਲੈਂਡਰ ਤੇ ਅਗਲੀ ਵਾਰ ਵੀ ਸਪਲੈਂਡਰ ਲਾਂਚ ਹੋਇਆ ਹੈ।
ਕਰ ਕਰ, ਹਾਂ ਕਰ।
ਦੇਵਰਾ ਦੇਵੀ ਬਹੁਤ ਵੱਡੇ ਪੱਧਰ ਤੇ ਕਹਿੰਦੇ ਵੀ ਅਗਲੇ ਸਾਲ ਵੀ ਇਸੇ ਤਰ੍ਹਾਂ ਮੇਲਾ ਕਰਵਾਇਆ ਜਾਵੇਗਾ। ਮੁੰਦੀਆਂ ਵੀ ਲਾਂਚ ਹੋ ਰਹੀਆਂ ਵੱਧ ਚੜ ਕੇ। ਕਹਿੰਦੇ ਵੀ ਸਾਰੀ ਸੰਗਤ ਆਲ ਗਰੁੱਪ ਦੀ ਸੰਗਤ ਕਹਿੰਦੇ ਵੀ ਇਸ ਛਿੰਝ ਮੇਲੇ ਦੇ ਵਾਸਤੇ ਵੱਡੇ ਯੋਗਦਾਨ ਪੁੱਜਦੇ ਕਰਦੇ।
ਕੀ ਹੋਇਆ? ਏਦਾਂ ਹੀ
ਮੇਰੇ ਪੰਜਾਬੀ ਵੀਰੋ, ਵੱਡੇ ਯੋਗਦਾਨ ਪੁੱਜਦੇ ਕਰਦੇ।
ਚੱਲਣਾ ਨਹੀਂ।
ਵਾਹ ਜੀ ਵਾਹ। ਘੁੰਮ ਫਿਰ ਕੇ ਸਾਹਮਣੇ ਬਾਜੀ ਰਾਣਾ ਪਹਿਲਵਾਨ ਜੀ, ਘੁੰਮ ਫਿਰ ਕੇ, ਘੁੰਮ ਫਿਰ ਕੇ ਦੇਖੋ, ਦਰਸ਼ਕ ਸੰਗਤ ਵੇਖਣ ਲਈ ਆਈ ਹੈ ਮੇਰੇ ਵੀਰੋ।
ਆ ਪੁਆਇੰਟਾਂ ਤੇ ਹੋਣ ਲੱਗੀ ਭਾਜੀ। ਭਾਜੀ ਜੱਸਾ ਉਹਦੇ ਕੈਮਰੇ ਮੋਹਰੇ ਚੱਲ ਗਿਆ, ਮੈਂ ਇੱਧਰ ਦੂਏ ਮੋਹਰੇ।
ਵਾਹ ਜੀ ਵਾਹ। ਔਰ ਪਰਮਾਤਮਾ ਨੇ ਜਿਹਨੂੰ ਜਿੱਥੇ ਰੱਖਣਾ ਉੱਥੇ ਹੀ ਰੱਖਦਾ ਹੈ, ਕਿਉਂਕਿ ਜਿਹੜੀ ਝਾਂਜਰ ਭਾਵੇਂ ਸੋਨੇ ਦੀ ਹੋਵੇ, ਪਾਈ ਪੈਰ ਦੇ ਵਿੱਚ ਜਾਂਦੀ ਹੈ।
ਭਾਜੀ ਹੁਣ ਦੋਏ ਮੋਹਰੇ ਆ।
ਇਹ ਬਿੰਦੀ 5 ਰੁਪਏ ਦੀ ਹੈ, ਉਹ ਲਾਈ ਮੱਥੇ ਤੇ ਜਾਂਦੀ ਹੈ।
ਜਦ ਕੈਮਰਾ ਲਾ ਲਵੇ ਅਰਮਾਨ।
ਜਿਹਦੀ ਜਿੱਥੇ ਪਰਮਾਤਮਾ ਨੇ ਰੱਖਣਾ ਉੱਥੇ ਰਹਿਣਾ ਪੈਂਦਾ ਹੈ। ਪਾਲ ਸਵੀਟ ਸ਼ਾਪ ਵਾਲੇ ਭਾਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਭਾਜੀ ਤੈਨੂੰ ਵਿੱਚ ਦੋ ਕੈਮਰਾ, ਵਿੱਚ ਘੁੰਮਦੇ ਆ।
ਤੇ ਨਾਲ ਸਾਡੇ ਦੇਵਰਾਜ ਦੇਵੀ ਦੀ ਪੰਜਾਬੀ ਬੋਲਾਂ ਦਾ ਮਾਣ ਬੋਲਦਾ ਕਰਦੇ ਤੇ ਕੁਆਰ ਤੇ ਕੁਸ਼ਤੀ ਹੁਣ ਦੇਖਾਂਗੇ ਵੀ ਕੌਣ ਜਿੱਤਦਾ।
ਆ ਕੋਲੇ ਖੜਾ ਅਰਮਾਨ ਦੇ। ਆ ਲਾ ਦਿਓ, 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 ਆ ਲਾ ਦਿਓ,
ਉਹ ਹੋ ਗਈ ਬੱਲੇ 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 ਬੱਲੇ। ਹਜੇ ਦੋਨੋਂ ਗੋਡੇ ਕਹਿੰਦੇ ਥੱਲੇ ਲੱਗਣਗੇ, ਫਿਰ ਫੈਸਲਾ ਹੋਊਗਾ।
ਲਾ ਦਿਓ, ਲਾ ਦਿਓ, ਲਾ ਦਿਓ। ਆ
ਹੋ ਗਿਆ ਜੀ।
ਹੋ ਗਈ।
ਹਾਂਜੀ, ਤਾੜੀ ਜ਼ੋਰਦਾਰ ਮਾਰ ਦਿਓ, ਕੁਸ਼ਤੀ ਸਿਰਾ ਹੋਈ ਹੈ ਤੇ ਸਾਹਮਣੇ ਪ੍ਰਦੀਪ ਸਪਲੈਂਡਰ ਕੁਸ਼ਤੀ ਦਾ ਜੇਤੂ ਰਿਹਾ। ਤਾੜੀ ਜ਼ੋਰਦਾਰ ਮਾਰਦੀ ਹੈ ਵੀ ਪੁਆਇੰਟ
ਪੁਆਇੰਟਾਂ ਦੇ ਆਧਾਰ ਤੇ ਲੈ ਗਿਆ ਮੁੰਡਾ, ਪਰ ਪੁਆਇੰਟ ਦਾ ਮਾਹਿਰ ਹੈ ਕਹਿੰਦੇ ਵੀ ਪ੍ਰਦੀਪ ਸਪਲੈਂਡਰ।
ਤੇਲੂ
ਹਰਦੀਪ ਪੁਆਇੰਟ ਦਾ ਮਾਹਿਰ ਹੈ ਕਹਿੰਦੇ ਵੀ ਪ੍ਰਦੀਪ ਸਪਲੈਂਡਰ, ਤੇ ਪੁਆਇੰਟ ਦੇ ਆਧਾਰ ਤੇ ਜੇਤੂ ਰਹੀ ਹੈ ਕੁਸ਼ਤੀ।
ਸਾਬੇ ਵੀਰ ਦਾ ਵੱਡਾ ਧੰਨਵਾਦ ਹੈ। ਮੇਰੇ ਵੀਰ ਨੇ ਜਾਣਕਾਰੀ ਦਿੱਤੀ ਵੀ ਜੋ ਵੀ ਕੋਈ ਗਰੀਬ ਪਰਿਵਾਰ ਦਾ ਮੱਲ ਬਣਨਾ ਚਾਹੁੰਦਾ ਹੈ, ਖੂਹ ਤੇ ਅਖਾੜਾ ਚੱਲਦਾ, ਉਹਦਾ ਸਾਰਾ ਖਰਚਾ ਜਿਹੜਾ ਅਸੀਂ ਕਰਾਂਗੇ, ਕਿਉਂਕਿ ਪਹਿਲਾਂ ਵੀ ਜਿਹੜਾ ਜਿੰਨੇ ਮੱਲ ਮਿਹਨਤ ਕਰਦੇ ਆ, 25 ਤੋਂ 30 ਮੁੰਡੇ ਮਿਹਨਤ ਕਰਦੇ ਆ, ਸਾਰਿਆਂ ਦਾ ਖਰਚਾ ਜਿਹੜਾ ਸਾਬੇ ਭਾਜੀ ਉਹਨਾਂ ਦੇ ਪਰਿਵਾਰ ਵੱਲੋਂ ਹੈ, ਉਹਨਾਂ ਦੇ ਖੂਹ ਤੇ ਅਖਾੜਾ ਹੈ। ਜੇ ਕੋਈ ਹੋਰ ਮੇਰਾ ਵੀਰ ਮਿਹਨਤ ਕਰਨਾ ਚਾਹੁੰਦਾ ਹੈ, ਮੱਲ ਬਣਨਾ ਚਾਹੁੰਦਾ, ਤਾਂ ਮਿਹਰਬਾਨੀ ਕਰਕੇ ਸਾਬੇ ਵੀਰ ਨਾਲ ਸੰਪਰਕ ਕਰ ਲੈਣ। ਬਹੁਤ ਬਹੁਤ ਧੰਨਵਾਦ। ਸਿਰੇ ਦੀਆਂ ਕੁਸ਼ਤੀਆਂ ਨੇ ਕਿ ਰੱਖ ਭਰੋਸਾ ਪਹਿਲਵਾਨਾਂ ਤੋਂ ਨੀਲੀ ਛਤਰੀ ਵਾਲੇ ਤੇ, ਇੱਕ ਦਿਨ ਤੈਨੂੰ ਮਿਲੂ ਤਰੱਕੀ ਸਖਤ ਘਾਲਣਾ ਕਾਲੇ ਤੇ, ਚਰਚਾ ਤੇਰੀ ਹੋਊ ਟੀਵੀ ਵਿੱਚ ਅਖਬਾਰਾਂ ਦੇ, ਨਿਤ ਸੁਨੇਹੇ ਫੋਨ ਆਉਣਗੇ ਸੁਪਰਸਟਾਰਾਂ ਦੇ। ਇੱਕ ਦਿਨ ਤੇਰੀ ਕੀਤੀ ਮਿਹਨਤ ਰੰਗ ਲਿਆਵੇਗੀ, ਰਾਜੇ ਖੇਲੇ ਦੀ ਗੱਲ ਮਿੱਤਰਾ ਚੇਤੇ ਆਵੇਗੀ। ਮਾਣ ਮੱਤੇ ਸ਼ਖਸੀਅਤਾਂ ਦੇ ਵੱਲੋਂ ਵੱਡਾ ਸਤਿਕਾਰ ਹੈ। ਚੱਲਦੀ ਹੋਈ ਕੁਸ਼ਤੀ ਦਾ ਟਾਈਮ 9 ਮਿੰਟ ਹੋ ਗਿਆ, ਮੱਲੋਂ ਕੁਝ ਕਰਕੇ ਲਾਓ ਜੱਸਾ ਤੇ ਸ਼ਮਸ਼ੇਰ ਦੀਨਾ ਨਗਰ ਨੂੰ ਬੇਨਤੀ ਆ ਵੀ ਮਾਰੋ ਦਾ ਵਿੱਚ, ਫਿਰ ਜਾ ਕੇ ਕੁਸ਼ਤੀ ਦਾ ਜਿਹੜਾ ਐਨ ਕਰੰਟ ਪੂਰਾ ਜਿਹਾ ਬਣੂ, ਫਿਰ ਗੱਲ ਵੱਖਰੀ ਬਣਦੀ ਹੈ।
ਲਓ ਬੱਲੇ ਬੱਲੇ,
ਹਾਂਜੀ ਤੇਲੂ ਜੀ।
ਵਾਹ ਜੀ ਵਾਹ, ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ।
ਬੈਠਾ ਤੇ ਮੋਹਰੇ ਬੈਠਾ।
ਬਹੁਤ ਬਹੁਤ ਧੰਨਵਾਦ ਕਰਦੇ ਆ ਗ੍ਰਾਮ ਪੰਚਾਇਤ ਔੜ, ਜੋ ਕਿ ਸਰਪੰਚ ਸਾਹਿਬ ਜੀ ਹੁਣੀ ਬੈਠੇ ਹੈ, ਤੇ ਅਗਲੇ ਸਾਲ ਕਹਿੰਦੇ ਵੀ 21,000 ਰੁਪਈਆ ਤੇ ਨਾਲ 100 ਪੇਟੀ ਪਾਣੀ ਦੀ ਵੀ ਦਿੱਤੀ ਜਾਊਗੀ। ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਨਾਲ ਸਾਡੇ ਵਿਸ਼ਾਲ ਪ੍ਰਧਾਨ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹ ਜੀ ਵਾਹ, ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦੇ ਦਰਮਿਆਨ ਹੈ, ਬਹੁਤ ਸ਼ਾਨਦਾਰ ਕੁਸ਼ਤੀ ਚੱਲਦੀ ਹੈ। ਹੁਣ ਦੇਖਾਂਗੇ ਵੀ ਫੈਸਲਾ ਜਿੱਤ ਹਾਰ ਦਾ, ਕੌਣ ਜਿੱਤਦਾ ਕੌਣ ਹਾਰਦਾ, ਇਹ ਸਮੇਂ ਦੀਆਂ ਬਾਤਾਂ ਨੇ। ਕੌਣ ਜਿੱਤਦਾ ਕੌਣ ਹਾਰਦਾ, ਇਹ ਸਮੇਂ ਦੀਆਂ ਬਾਤਾਂ ਨੇ। ਲੈ ਵੀ ਕਰਮਦੀਨ ਸ਼ੇਰ ਕਹਾਣੀ ਨਾ ਮੱਲਾਂ ਦੇ।
ਲਾ ਬਹੁਤ ਬਹੁਤ ਧੰਨਵਾਦ ਸਾਰੀ ਗ੍ਰਾਮ ਪੰਚਾਇਤ ਦਾ, ਸਮੁੱਚੀ ਪ੍ਰਬੰਧਕੀ ਕਮੇਟੀ ਦਾ, ਜਿਨ੍ਹਾਂ ਦੇ ਵੱਲੋਂ ਵੱਡਾ ਯੋਗਦਾਨ ਹੈ। ਸਿਆਣੇ ਕਹਿੰਦੇ ਕਹਿਣਾ ਕਦੇ ਮੋੜੀਏ ਨਾ ਪੰਚਾਇਤ ਦਾ, ਮਾਪਿਆਂ ਨੂੰ ਮੌਕਾ ਦਈਏ ਨਾ ਸ਼ਿਕਾਇਤ ਦਾ। ਸਾਂਝੀ ਵੱਟ ਤੋਂ ਨਾ ਪੁੱਛੇ ਬਿਨਾਂ ਰੁੱਖ ਵੱਢੀਏ, ਸੱਥ 'ਚ ਖਲੋ ਕੇ ਨਾ ਜੀ ਗਾਲ ਕੱਢੀਏ, ਚੌਂਕੀਦਾਰ ਨਾਲ ਵੈਰ ਪਾਈਏ ਨਾ, ਫੁਕਰੇ ਜਿਹੇ ਬੰਦੇ ਦੀ ਬਰਾਤ ਜਾਈਏ ਨਾ, ਮਾਰੀਏ ਨਾ ਭਾਨੀ ਕਿਤੇ ਹੁੰਦੇ ਸਾਕ ਨੂੰ, ਐਡੀ ਕੋਲ ਜਾਣ ਦਈਏ ਨਾ ਜਵਾਕ ਨੂੰ, ਬੁਲਾਈਏ ਨਾ ਕਦੇ ਆਖ ਹੋਏ ਰਾਹੀ ਨੂੰ, ਮਾਂ ਜੇ ਰੇਤੇ ਨਾ ਧੋਈਏ ਨਾ ਕੜਾਹੀ ਨੂੰ, ਮੌਤ ਦੇ ਸ਼ਰੀਕ ਘਰ ਜਾਣੋਂ ਰਹੀਏ ਨਾ, ਭੈਣ ਦੇ ਚੁੱਲ੍ਹੇ ਉੱਤੇ ਬਹੁਤਾ ਚਿਰ ਬਹੀਏ ਨਾ, ਘਰ ਦਾ ਨਾ ਭੇਤ ਜੱਗ ਜ਼ਾਹਰ ਕਰੀਏ, ਆਖੀਏ ਪਨੀਰ ਭਾਵੇਂ ਦਾਲ ਕਰੀਏ, ਆਪਣੇ ਤੋਂ ਵੱਡੇ ਨਾਲ ਨਾ ਧੀ ਤੋਰੀਏ, ਹੋ ਜੇ ਬੱਗੀ ਦਾੜ੍ਹੀ ਫੇਰ ਨਾ ਠਰਕ ਪੋਰੀਏ, ਸਫ਼ਰ ਵਿੱਚ ਬਹੁਤਾ ਖਾਈਏ ਨਾ, ਨਿੱਤ ਸਹੁਰੇ ਜਾ ਕੇ ਕਦਰ ਘਟਾਈਏ ਨਾ, ਔਲਾਦ ਦਾ ਨਾ ਮਿਹਣਾ ਕਦੇ ਦਈਏ ਵਾਂਝ ਨੂੰ, ਚੁਗਲੀ ਤੇ ਸ਼ੱਕ ਤੋੜ ਦਿੰਦੇ ਸਾਂਝ ਨੂੰ, ਸ਼ਾਬਾਸ਼ ਕਦੇ ਆਖੀਏ ਨਾ ਪੁੱਤ ਨੂੰ, ਅਣਕੱਜਾ ਰੱਖੀਏ ਨਾ ਦੁੱਧ ਨੂੰ, ਸੋਗ ਵੇਲੇ ਕੱਢੀਏ ਨਾ ਬਹੁਤਾ ਟੌਰ ਨੂੰ, ਤੇ ਕਰਮਦੀਨਾ ਇਹਨਾਂ ਗੱਲਾਂ ਉੱਤੇ ਕਰ ਜਰਾ ਗੌਰ ਤੂੰ।
ਇਹ ਕਰਮਦੀਨਾ ਇਹਨਾਂ ਗੱਲਾਂ ਉੱਤੇ ਕਰ ਜਰਾ ਗੌਰ ਤੂੰ। ਬਹੁਤ ਖਰੀਆਂ ਗੱਲਾਂ ਕਰਮਦੀਨ ਨੇ ਆਖੀਆਂ।
ਲਓ ਇੱਧਰ ਵੀ ਮੱਲ ਵੀ ਕਹਿੰਦੇ ਐਨ ਖਰਾ ਸਿਰਾ ਕਰਾ ਕੇ ਜਾਣਗੇ। ਹੁਣ ਦੇਖਦੇ ਵੀ ਕੁਝ ਸਮਾਂ ਬੀਤ ਗਿਆ, ਕੁਝ ਬੀਤਣ ਵਾਲਾ ਹੈ। ਆਉਣ ਵਾਲਾ ਸਮਾਂ ਕਿਹਦੇ ਹੱਕ ਦੇ ਵਿੱਚ ਫੈਸਲਾ ਕਰਨ ਵਾਲਾ। ਸਰਦਾਰ ਕਸ਼ਮੀਰ ਸਿੰਘ ਜੀ ਪੱਪੂ ਪ੍ਰਧਾਨ ਜੀ ਪਿੰਡ ਲਾਲੋ ਮਜਾਰੇ ਵਾਲੇ, ਉਹ ਵੀ ਆਪਣੇ ਸਾਥੀਆਂ ਨਾਲ ਖੜੇ, ਨਾਲ ਰਵੀਰ ਸਿੰਘ ਜੀ ਆਪਣੇ ਸਮੇਂ ਦੇ ਖਿਡਾਰੀ, ਉਹ ਵੀ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਕਰਦੇ। ਲਓ ਇਧਰਲੇ ਪਾਸੇ ਜੱਸਾ ਤੇ ਜਮਸ਼ੇਰ ਵੀ ਆਰ ਵਾਲੇ ਨੇ ਫੈਸਲਾ ਆਰ ਪਾਰ ਦਾ ਲੈਣਾ, ਇੱਕ ਵਾਰੀ ਤਾੜੀ ਦੱਬ ਕੇ ਮਾਰ ਦਿਓ। ਇੱਕ ਫੈਸਲਾ ਆਰ ਪਾਰ ਦਾ ਲੈਣਾ ਤੇ ਤਾੜੀ ਦੱਬ ਕੇ ਮਾਰ ਦਿਓ। ਬਹੁਤ ਬਹੁਤ ਧੰਨਵਾਦ ਸਾਡੇ ਅਸ਼ੋਕ ਕੁਮਾਰ ਜੀ ਸ਼ੋਕੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦਾ ਵੀ ਧੰਨਵਾਦ ਆ ਵੀ ਅਗਲੇ ਸਾਲ ਰਾਇਲ ਐਨਫੀਲਡ ਮੋਟਰਸਾਈਕਲ ਦੇਣਗੇ। ਰਾਇਲ ਐਨਫੀਲਡ ਤੇ ਕਮਲਜੀਤ ਕੰਮੂ ਵੱਲੋਂ ਵੀ ਰਾਇਲ ਐਨਫੀਲਡ ਮੋਟਰਸਾਈਕਲ। ਵਾਹ ਜੀ ਵਾਹ। ਅਗਲੇ ਸਾਲ ਦਾ ਵੀ ਵੱਡਾ ਛਿੰਝ ਮੇਲਾ ਨੀਲਾ ਹਲਵਾਈ ਜੀ ਕਹਿੰਦੇ ਵੀ ਇਸੇ ਤਰ੍ਹਾਂ ਕਰਵਾਇਆ ਜਾਵੇਗਾ। ਅਗਲੇ ਸਾਲ ਵੀ ਇਹਨਾਂ ਸਾਰੇ ਵੱਡੇ ਮੱਲਾਂ ਨੂੰ ਸੱਦਾ ਪੱਤਰ ਦਿੱਤਾ ਜਾਵੇਗਾ। ਵਾਹ ਜੀ ਵਾਹ। ਲਓ ਇੱਕ ਪਾਸੇ ਕਹਿੰਦੇ ਵੀ ਸ਼ਮਸ਼ੇਰ ਭਾਰੀ ਸਰੀਰ ਹੈ, ਦੂਜੇ ਪਾਸੇ ਫਿਟਨੈਸ ਜਿਹਾ ਸਰੀਰ ਹੈ ਕਹਿੰਦੇ ਜੱਸੇ ਦਾ, ਫਿਟਨੈਸ ਜਿਹਾ ਸਰੀਰ ਹੈ ਜੱਸੇ ਦਾ। ਭਲਵਾਨੀ ਫਾਉਲ ਨਹੀਂ ਮਾਰਨਾ।
ਬਈ ਪਹਿਲਵਾਨ ਜੀ, ਖੁੱਲਾ ਹੱਥ ਮੂੰਹ ਤੇ ਨਹੀਂ ਮਾਰਨਾ, ਕਿਉਂਕਿ ਜੱਸੇ ਨੇ ਮੈਨੂੰ ਪਹਿਲਾਂ ਦੱਸਿਆ ਵੀ ਅਗਲੇ ਮਹੀਨੇ ਦੀ ਤੇਲੂ 18 19 ਤੱਕ ਕੋਈ ਨਾਗਾ ਨਹੀਂ ਹਜੇ। ਇਸ ਕਰਕੇ ਬੇਨਤੀ ਆ ਵੀ ਪਿਆਰ ਸਲੂਕ ਅਦਬ ਦੇ ਨਾਲ ਆਪਾਂ ਕੁਸ਼ਤੀ ਲੜਨੀ ਆ। ਕਿਸੇ ਵੀ ਮੱਲ ਨੇ ਕਿਸੇ ਮੱਲ ਦੇ ਸੱਟ ਚੋਟ ਮਾਰਨ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਬੇਨਤੀ ਆ ਸਾਡੇ ਵੱਲੋਂ, ਸਾਡੀ ਸਾਰੀ ਕਮੇਟੀ ਦੇ ਵੱਲੋਂ, ਇਲਾਕੇ ਭਰ ਦੇ ਜਿੰਨੇ ਵੀ ਕੋਚ ਸਾਹਿਬਾਨ ਤੇ ਸੰਗਤ ਦੇ ਵੱਲੋਂ ਬੇਨਤੀ ਆ ਵੀ ਪਿਆਰ ਸਲੂਕ ਅਦਬ ਦੇ ਨਾਲ ਆਪਾਂ ਕੁਸ਼ਤੀ ਲੜਨੀ ਆ। ਇਹ ਮੱਲ ਨੋਟ ਕਰ ਲੈਣ, ਐਨ ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਕੋਈ ਸੌਂ ਰਿਹਾ ਸੜਕ ਕਿਨਾਰੇ ਤੇ, ਕੋਈ ਕਰਦਾ ਇਸ ਚੁਬਾਰੇ ਤੇ, ਕੋਈ ਤਰਸੇ ਵੇ ਟੁੱਕਰ ਨੂੰ, ਕੋਈ ਪੀ ਕੇ ਚੱਬੇ ਕੁੱਕੜ ਨੂੰ। ਕਿਤੇ ਭੁੱਖੇ ਨਿਆਣੇ ਸੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ, ਕਿਤੇ ਨੰਗਾ ਕੰਬੇ ਰਾਹਾਂ ਤੇ, ਕਿਤੇ ਟੰਗੇ ਕੋਟ ਨੇ ਬਾਹਾਂ ਤੇ। ਇੱਥੇ ਕੀ ਕੀ ਕਾਰੇ ਹੁੰਦੇ ਨੇ, ਰਿਸ਼ਵਤ ਨਾਲ ਗੁਜ਼ਾਰੇ ਹੁੰਦੇ ਨੇ। ਮੈਂ ਸੰਗਰਾ ਤੈਨੂੰ ਦੱਸਣ ਤੋਂ ਤੇਰੇ ਸਾਹਮਣੇ ਸਾਰੇ ਹੁੰਦੇ ਨੇ। ਕਦੀ ਬੰਦਾ ਬਣ ਕੇ ਆ ਰੱਬਾ ਤੈਨੂੰ ਦੁੱਖ ਸੁਣਾਉਣਾ ਚਾਹੁੰਦਾ ਹਾਂ, ਇਸੇ ਗੱਲ ਦੀ ਖਾਤਰ ਤੈਨੂੰ ਦੁਨੀਆ ਤੇ ਬੁਲਾਉਣਾ ਚਾਹੁੰਦਾ ਹਾਂ।
ਕਿ ਇਸੇ ਗੱਲ ਦੀ ਖਾਤਰ ਤੈਨੂੰ ਦੁਨੀਆ ਤੇ ਬੁਲਾਉਣਾ ਚਾਹੁੰਦਾ ਹਾਂ। ਵਾਹ ਜੀ ਵਾਹ। ਲਓ ਇਧਰਲੇ ਪਾਸੇ 13 13.5 ਮਿੰਟ ਗੁਜ਼ਰ ਚੁੱਕੇ ਨੇ ਕੁਸ਼ਤੀ ਦੇ ਮੇਰੇ ਵੀਰੋ, 13 13.5 ਮਿੰਟ ਗੁਜ਼ਰ ਚੁੱਕੇ ਨੇ। ਜੱਸਾ ਤੇ ਸ਼ਮਸ਼ੇਰ ਦੀਨਾ ਨਗਰ ਦੇ ਦਰਮਿਆਨ ਚੱਲਦੀ ਹੋਈ ਕੁਸ਼ਤੀ ਕਿ ਕਿਸੇ ਕੋਲ ਨਹੀਂ ਕੋਠਾ ਸੌਣ ਜੋਗਾ, ਕੋਈ ਡੰਗਰਾਂ ਲਈ ਲੈਂਟਰ ਲਾਈ ਫਿਰਦਾ, ਕੋਈ ਮੱਛਰਾਂ ਨੂੰ ਮਾਰਦਾ ਸੌਂ ਜਾਂਦਾ, ਕੋਈ ਚੂਚਿਆਂ ਲਈ ਜਨਰੇਟਰ ਲਵਾਈ ਫਿਰਦਾ, ਕੋਈ ਰੰਗ ਬਰੰਗੀਆਂ ਪੋਸ਼ਾਕਾਂ ਪਾਉਂਦਾ, ਕੋਈ ਨੰਗਾ ਰਹਿ ਕੇ ਹੈ ਡੰਗ ਟਪਾਈ ਫਿਰਦਾ, ਕੋਈ ਸਾਈਕਲ ਵੀ ਲੈਂਦਾ ਵਿਆਜ ਉੱਤੇ, ਕੋਈ ਗੱਡੀਆਂ 'ਚ ਹੈ ਕੁੱਤੇ ਬਿਠਾਈ ਫਿਰਦਾ, ਕੋਈ ਲੱਭੇ ਰੋਟੀ ਕੂੜੇ ਦੇ ਢੇਰ ਵਿੱਚੋਂ, ਕੋਈ ਬੱਚਿਆਂ ਨੂੰ ਪੀਜ਼ੇ ਬਰਗਰ ਹੈ ਖਵਾਈ ਫਿਰਦਾ। ਕਿ ਮਾਧੋ ਵਾਲੀਆ ਚੰਡੀ ਲੱਭੇ ਉਸ ਮਾਲਕ ਨੂੰ ਜਿਹੜਾ ਸਾਰੀ ਖੇਡ ਰਚਾਈ ਫਿਰਦਾ, ਜਿਹੜਾ ਸਾਰੀ ਖੇਡ ਰਚਾਈ ਫਿਰਦਾ। ਮਾਲਕ ਦੀਆਂ ਖੇਡਾਂ, ਉਹਦਾ ਭਾਣਾ। ਜੇ ਕੁਸ਼ਤੀ ਵਧੀਆ ਲੱਗਦੀ ਤਾੜੀ ਦੱਬ ਕੇ ਮਾਰ ਦੇ ਇੱਕ ਵਾਰੀ ਪੰਜਾਬੀ ਵੀਰੋ, ਵੀ ਸ਼ਮਸ਼ੇਰ ਬਾਹਰ ਨਹੀਂ ਜਾਣਾ, ਬਾਹਰ ਨਹੀਂ ਜਾਣਾ, ਕੁਸ਼ਤੀ ਦੇ ਮੈਦਾਨ 'ਚ ਆਓ, ਮੈਦਾਨ ਦੇ ਵਿੱਚ ਆਓ।
ਕਿਸੇ ਦਾ ਦੇ ਅੰਦਰ ਲੈ ਜਾਓ, ਗੱਭੇ ਲੈ ਜਾਓ ਇਸੇ ਦਾ ਤੇ।
ਹਾਂਜੀ, ਇਸੇ ਦਾ ਤੇ, ਇਸੇ ਦਾ ਤੇ। ਵਾਹ ਜੀ ਵਾਹ, ਲਲਕਾਰੇ ਵੱਜਦੇ ਆ ਔਰ ਦੀ ਧਰਤੀ ਦੇ ਲਲਕਾਰੇ ਵੱਜਦੇ ਆ। ਜਿਹੜਾ ਖੜਕੇ ਜਾਈ ਸਰਦਾਰਾ, ਔਰ ਦੀ ਛਿੰਝ ਦੇ ਵਿੱਚ ਵੱਜੂ ਹੁਣ ਲਲਕਾਰਾ, ਕਿ ਔਰ ਦੀ ਛਿੰਝ ਦੇ ਵਿੱਚ ਹੁਣ ਵੱਜੂ ਲਲਕਾਰਾ। ਜੇ ਕੁਸ਼ਤੀ ਵਧੀਆ ਵਰਦੀ ਤੇ ਲਲਕਾਰਾ ਜ਼ੋਰਦਾਰ ਮਾਰਦੇ ਔਰ ਵਾਲੇ। ਵਾਹ, ਵੱਜਦੇ ਲਲਕਾਰੇ, ਵਧੀਆ ਤਾੜੀਆਂ। ਸ਼ਮਸ਼ੇਰ ਜੀ ਬਹਿ ਜਾਓ, ਹੁਣ ਰੈਫਰੀ ਦਾ ਫੈਸਲਾ ਮੰਨੋ। ਬੈਠੋ, ਬਹਿ ਜਾਓ। ਆ ਜਾਓ, ਆ ਜਾਓ, ਥੱਲੇ ਦਾ ਦਿਓ ਭਲਵਾਨ ਨੂੰ, ਉਹੀ ਦਾ ਦਿਓ। ਬਹਿ ਜਾਓ ਭਲਵਾਨ ਜੀ, ਆ ਜਾਓ।
ਬਈ ਜੋ ਕਮੇਟੀ ਦਾ ਫੈਸਲਾ, ਜੋ ਸਾਡੇ ਰੈਫਰੀ ਵੀਰਾਂ ਦਾ ਫੈਸਲਾ ਹੈ, ਉਹ ਮੰਨਣਾ ਪੈਣਾ। ਸ਼ਮਸ਼ੇਰ ਬਹਿ ਜਾ ਬਈ, ਬਹਿ ਜਾ ਮੇਰਾ ਵੀਰ, ਸੈਂਟਰ ਦੇ ਵਿੱਚ ਬਿਠਾ ਲਿਓ। ਸਾਡੇ ਭਾਜੀ ਬੈਠਾ।
ਹਾਂਜੀ ਹਾਂਜੀ, ਬੈਠੋ ਬੈਠੋ ਬੈਠੋ। ਫੈਸਲਾ ਹਾਰ ਜਿੱਤ ਦਾ ਤੇ ਢੱਟ ਵਈਏ ਦਾ। ਬੈਠੋ ਥੱਲੇ। ਉਹੀ ਦਾ ਦਿੱਤਾ ਜਾਵੇਗਾ ਜੱਸੇ ਨੂੰ, ਉਹੀ ਵਾਲਾ ਜਾ ਜੱਸੇ ਨੂੰ ਦਿੱਤਾ ਜਾਵੇਗਾ। ਲਓ ਇਧਰਲੇ ਪਾਸੇ ਪਤਾ ਵੀ ਧੌਣ ਦੇ ਉੱਪਰ ਗੋਡਾ ਆਉਣਾ, ਜਦੋਂ ਧੌਣ ਤੇ ਗੋਡਾ ਆਉਂਦਾ ਕਰਮੀਨ ਬਈ ਬਹੁਤ ਤੰਗ ਕਰਦਾ ਮੱਲ ਨੂੰ ਗੋਡਾ, ਧੌਣ ਦੇ ਉੱਪਰ ਗੋਡਾ ਆ ਜਾਂਦਾ, ਬਹੁਤ ਤੰਗ ਕਰਦਾ। ਤੇ ਜੱਸੇ ਦਾ ਕੁੰਡਾ ਵੀ ਬੜਾ ਮਸ਼ਹੂਰ ਹੈ, ਕੁੰਡਾ ਦਾ ਪਾ ਪਾ ਕੇ ਜੱਸੇ ਨੇ ਦੁਨੀਆ ਬਣਾਈ ਹੈ। ਜਦੋਂ ਧੌਣ ਤੇ ਗੋਡਾ ਆਉਂਦਾ ਤੇ ਮੱਲ ਨੂੰ ਬਹੁਤ ਤੰਗ ਕਰਦਾ, ਜੋ ਮਰਜ਼ੀ ਹੋ ਜਾਏ।
ਲਾ ਕੇ ਰੱਖੀ ਅਰਮਾਨ। ਫਰੰਟ ਤੂੰ ਦਿਖਾਈ, ਫਰੰਟ ਤੂੰ ਦਿਖਾਈ, ਮੈਂ ਉਹਦੀ ਆਉਣ ਨਹੀਂ ਦੇਣੀ ਉਧਰੋਂ ਪਿੱਛੋਂ ਹੀ, ਠੀਕ ਆ?
ਤੈਨੂੰ ਪੁੱਛਣਾ ਹੋਵੇ ਨਾ ਬਈ ਨਾਨਕੀਆਂ ਦਾ ਪਿੰਡ ਕਿੱਥੇ ਆ, ਜੇ ਗੜੁੱਪੜ ਹੈ ਨਾ ਤੇ ਚੰਡੀਗੜ੍ਹ ਤੱਕ ਬਾੜ ਦਿੰਦੀ ਹੈ, ਕਿਉਂਕਿ ਇੱਕ ਇੱਕ ਸੈਕਿੰਡ ਵੀ ਘੰਟੇ ਘੰਟੇ ਦਾ ਲੱਗਦਾ ਹੈ, ਕਿਉਂਕਿ ਜੱਸੇ ਦਾ ਵਜਨ ਪੂਰਾ ਹੈ, ਭਾਰ ਪੂਰਾ ਹੈ, ਔਰ ਦੂਸਰੇ ਮੱਲ ਦਾ ਵੀ ਭਾਰ ਉਨਾ ਹੀ ਹੈ, ਪਰ ਦੋਨਾਂ ਦਾ ਜੋੜ ਮੇਲ ਜਦੋਂ ਬਰਾਬਰ ਦਾ ਹੋਵੇ ਫਿਰ ਗੱਲ ਵੱਖਰੀ ਬਣਦੀ ਹੈ।
ਫਰੰਟ ਦਿਖਾਈ ਇਧਰੋਂ।
ਇਹ ਤਾਂ ਹੈ ਜਿਵੇਂ ਕਿਰਲਗੜ੍ਹ ਦੀ ਧਰਤੀ ਤੇ ਇਹਦਾ ਛਿੰਦੇ ਨਰੰਗਵਾਲ ਦੇ ਨਾਲ ਕੁਸ਼ਤੀ ਹੋਈ ਤੇ ਗੱਲਾਂ ਵੱਖਰੀਆਂ ਹੋਈਆਂ।
ਬਾਹਰ ਟੌਪ ਦੀ ਕੁਸ਼ਤੀ ਚੱਲਦੀ ਹੈ, ਜੱਸਾ ਉੱਪਰਲੇ ਪਾਸੇ ਆ ਵੀ ਦੋਨਾਂ ਮੱਲਾਂ ਲਈ ਤਾੜੀ ਜ਼ੋਰਦਾਰ ਮਾਰਦੀ ਹੈ ਆਪਾਂ।
ਇਹਨੂੰ ਕੱਢ ਦੇਣਾ ਪੁੱਠਾ ਪਾ ਕੇ। ਬਸ ਬਸ, ਪੈ ਗਿਆ, ਪੈ ਗਿਆ, ਦਾ ਪੈ ਗਿਆ, ਦੇਖੀ ਤੂੰ।
ਲਓ ਵਾਹ ਜੀ ਵਾਹ, ਅਗਲੇ ਸਾਲ ਕਹਿੰਦੇ ਜਨਾਗਲ ਟੈਂਟ ਵੱਲੋਂ ਫ੍ਰੀ ਟੈਂਟ ਲਾਇਆ ਜਾਊਗਾ ਨਾ, ਵੀਰਾਂ ਨੇ ਵੀ ਤਾੜੀ ਮਾਰ ਦਿਓ ਇੱਕ ਵਾਰੀ।
ਉਹਦੇ ਵੱਲ ਰਾਜੂ, ਉਹਦੇ ਵੱਲ ਨੂੰ ਮੂੰਹ ਆ, ਉਹਦੇ ਵੱਲ ਨੂੰ ਮੂੰਹ ਆ,
ਜਨਾਗਲ ਟੈਂਟ ਵੱਲੋਂ ਫ੍ਰੀ ਟੈਂਟ ਤੇ ਜੇਤੂ ਮੱਲ ਨੇ 1100 ਰੁਪਇਆ ਪਾਲ ਸਵੀਰ ਸ਼ਾਹ ਵੱਲੋਂ ਹੋਵੇਗਾ।
ਠੀਕ ਆ? ਮੈਂ ਤਾਂ ਨਹੀਂ ਇੱਥੋਂ ਹਿੱਲਣਾ, ਉਹਨਾਂ ਦੀ ਰਿਕਾਰਡਿੰਗ ਨਹੀਂ ਆਉਣ ਦੇਣੀ ਪਰਲਿਆਂ ਦੀ।
ਹੁਣ ਦੇਖਾਂਗੇ ਵੀ ਜੱਸੇ ਦਾ ਕੁੰਡਾ ਪੈ ਚੁੱਕਾ, ਹਜੇ ਸਮਾਂ ਜਿਹੜਾ ਬਾਕੀ ਹੈ, ਸਮਾਂ ਬਾਕੀ ਹੈ ਚੱਲਦੀ ਹੋਈ ਕੁਸ਼ਤੀ ਦਾ, ਤੇ ਕੁਸ਼ਤੀ ਆਰ ਪਾਰ ਦੀ ਕੁਸ਼ਤੀ ਢੱਟ ਵਜੇ ਦੀ ਹੋਵੇਗੀ।
ਰਿਕਾਰਡਿੰਗ ਲਾ ਕੇ ਰੱਖੀ।
ਤਾਂ ਰੂਬੀ ਉੱਪਲ ਦੀ ਵੀ ਐਨ ਪੂਰੇ ਖੁਸ਼ ਹੈ। ਜੇ ਕਹਿੰਦੇ ਵੀ ਆਹ ਵਾਲੀ ਕੁਸ਼ਤੀ ਦਾ ਆਨੰਦ ਆ ਰਿਹਾ ਨਾ, ਇੱਕ ਵਾਰੀ ਔਰ ਗੁਰਪੁਰ ਵਾਲੇ ਜ਼ਬਰਦਸਤ ਲਲਕਾਰਾ ਮਾਰਦੇ ਜ਼ੋਰਦਾਰ ਇੱਕ ਵਾਰੀ।
ਘੁੰਮਣਾ ਪੈਣਾ, ਘੁੰਮਣਾ, ਉਹ ਘੁੰਮਣਾ ਪੈਣਾ, ਘੁੰਮਣਾ, ਮਗਰ ਬਾਚਾ ਮਾਰਦੇ ਆ।
ਵਾਹ, ਕਿ ਵੱਜਦੇ ਹੈ ਲਲਕਾਰੇ, ਵੱਜਦੀਆਂ ਹੈ ਤਾੜੀਆਂ, ਕਿ ਵੱਜਦੀਆਂ ਹੈ ਤਾੜੀਆਂ, ਪਤਾ ਲੱਗਦਾ ਹੈ ਲੋਕਾਂ ਦੇ ਮਨ ਲੱਗਿਆਂ ਦਾ। ਦੁਨੀਆ ਪੂਜਦੀ ਯੋਧਿਆਂ ਨੂੰ, ਨਾ ਲੈਂਦਾ ਨਹੀਂ ਕੋਈ ਭੱਜਿਆਂ ਦਾ, ਕਿ ਦੁਨੀਆ ਪੂਜਦੀ ਯੋਧਿਆਂ ਨੂੰ।
ਮਗਰ ਦੇਖੀ ਕਿਦਾਂ ਡਾਇਰੈਕਸ਼ਨ ਸਹੀ ਆ।
ਜੇਤੂ ਮੱਲ ਦੇ ਲਈ 1100 ਰੁਪਇਆ ਹੋਵੇਗਾ। ਸਾਡੇ ਕਹਿੰਦੇ ਵੀ ਪ੍ਰੀਤ ਉੱਪਲ ਆਸਟ੍ਰੇਲੀਆ ਵਾਲੇ ਵੀਰ ਕਹਿੰਦੇ ਵੀ ਲਓ ਵੀ 2200 ਰੁਪਇਆ ਹੋ ਗਿਆ।
ਜੇਤੂ ਮੱਲ ਦੇ ਲਈ 2200 ਰੁਪਇਆ ਹੋ ਗਿਆ ਤੇ ਨਾਲ ਡਾਕਟਰ ਰਕੇਸ਼ ਜੀ ਪੰਜਾਬੀ ਬੋਲਾਂ ਦਾ ਵੱਡਾ ਮਾਣ ਪੁੱਜਦਾ ਕਰਦੇ, ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਫੈਸਲਾ ਜਿੱਤ ਹਾਰ ਦਾ, ਫੈਸਲਾ ਆਰ ਪਾਰ ਦਾ ਹੈ। ਜੱਸੇ ਨੇ ਕਹਿੰਦੇ ਕੁੰਡਾ ਦਾ ਪਾਇਆ, ਹੁਣ ਵੇਖਾਂਗੇ ਵੀ ਫੈਸਲਾ ਸਮਾਂ ਕਿਹਦੇ ਹੱਕ ਦੇ ਵਿੱਚ ਫੈਸਲਾ ਕਰਦਾ, ਕੌਣ ਜਿੱਤਦਾ ਕੌਣ ਹਾਰਦਾ। ਸਮੇਂ ਦੀਆਂ ਬਾਤਾਂ ਨੇ, ਕੌਣ ਜਿੱਤਦਾ ਕੌਣ ਹਾਰਦਾ, ਸਮੇਂ ਦੀਆਂ ਬਾਤਾਂ ਨੇ। ਲਓ ਹੋ ਗਈ ਬੱਲੇ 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 ਬੱਲੇ, ਲੱਗਦਾ ਹੋਇਆ ਜੋਰ ਦੇ ਮੱਲਾਂ ਦੇ ਦਰਮਿਆਨ ਉਧਰਲੇ ਪਾਸੇ। ਵਾਹ ਵਾਹ, ਉਹ ਗੱਭਰੂ ਆ ਜੱਸਾ, ਇਹ ਸ਼ਿੰਦੇ ਪਹਿਲਵਾਨ ਦਾ ਸੁਪੁੱਤਰ ਮੇਰੇ ਵੀਰੋ। ਵਾਹ ਜੀ ਵਾਹ। ਬਿਹਾਰ ਵਾਲਿਓ, ਤਾੜੀ ਬਾਰੇ ਕੀ ਖਿਆਲ ਹੈ ਦੱਸੋ ਰਿਹਾ। ਵਾਹ, ਫਿਰ ਕਹਿੰਦੇ ਕੁਸ਼ਤੀ। ਵਾਹ ਜੀ ਵਾਹ, ਹਾਂਜੀ।
ਬਈ ਯੁੱਧ ਚੱਲਦਾ, ਤਾੜੀ ਜ਼ੋਰਦਾਰ ਮਾਰ ਦਿਓ। ਤਾੜੀ ਬਾਰੇ ਕੀ ਖਿਆਲ ਹੈ? ਅਜੇ ਤਾੜੀ ਤੇ ਤੇਲੂ ਟੈਕਸ ਨਹੀਂ ਲੱਗਾ, ਜਦੋਂ ਲੱਗ ਗਿਆ ਫਿਰ ਕਿਸੇ ਨੇ ਨਹੀਂ ਵਜਾਉਣੇ। ਬਈ ਇੱਕ ਵਾਰ ਦਿਲੋਂ ਤਾੜੀ ਮਾਰ ਦਿਓ ਸਾਰੇ ਮੱਲਾਂ ਦੇ ਲਈ ਜਿਨ੍ਹਾਂ ਨੇ ਵੱਡਾ ਮਾਣ ਦਿੱਤਾ।
ਵਾਹ ਜੀ ਵਾਹ।
ਜੱਸਾ ਉੱਪਰਲੇ ਪਾਸੇ ਮੰਡੀ ਦੇ ਕੰਡੇ ਵਾਂਗੂ ਤੋਲਣ ਵਾਲੀ ਗੱਲ ਕਰਦਾ, ਪਰ ਥੱਲੜੇ ਪਾਸੇ ਸ਼ਮਸ਼ੇਰ ਦੀਨਾ ਨਗਰ ਆ। ਪੂਰਾ ਯੁੱਧ ਚੱਲਦਾ ਦੁਆਬਾ 9 ਤੇ। ਇਹ ਅੱਜ ਦਾ ਦੰਗਲ ਪੂਰੀ ਦੁਨੀਆ ਦੇ ਵਿੱਚ ਲਾਈਵ ਹੈ। ਕੱਲੇ ਕੱਲੇ ਚਿਹਰੇ ਦਾ ਵੱਡਾ ਸਤਿਕਾਰ।
ਲਓ ਬੱਲੇ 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 ਬੱਲੇ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਬਹੁਤ ਬਹੁਤ ਧੰਨਵਾਦ।